ਆਪਣੇ ਟਰੈਕਟਰ ਤੇ ਜਾ ਰਹੇ ਦੋ ਭਰਾਵਾਂ ਨੂੰ ਰਸਤੇ ਵਿੱਚ ਘੇਰ ਕੇ ਮਾਰਕੁੱਟ ਕਰਨ, ਟਰੈਕਟਰ ਦੀ ਭੰਨਤੋੜ ਕਰਕੇ ਖੋਹਣ ਤੇ ਇੱਕ ਨੂੰ ਜ਼ਖਮੀ ਕਰਨ ਦੀ ਘਟਨਾ ਆਈ ਸਾਹਮਣੇ। ਪਿੰਡ ਦੇ ਸਰਪੰਚ ਨੇ ਦੂਜੀ ਧਿਰ ਵੱਲੋਂ ਕਾਰਵਾਈ ਤੋਂ ਬਚਣ ਲਈ ਗੋਲੀਆਂ ਚਲਾਉਣ ਤੇ ਹਮਲੇ ਦਾ ਝੂਠਾ ਡਰਾਮਾ ਕਰਕੇ ਵੀਡੀਓ ਵਾਇਰਲ ਕਰਨ ਦੇ ਲਗਾਏ ਦੋਸ਼। ਪੁਲਿਸ ਜਾਂਚ ਵਿੱਚ ਗੋਲੀਆਂ ਚੱਲਣ ਦੇ ਦੋਸ਼ ਹੋਏ ਝੂਠੇ ਸਾਬਤ। ਪੁਲਿਸ ਨੇ ਮਾਮਲਾ ਦਰਜ ਕਰ ਦੋਸ਼ੀਆਂ ਦੀ ਭਾਲ ਕੀਤੀ ਤੇਜ਼, ਦੋਸ਼ੀਆਂ ਨੂੰ ਜਲਦ ਕਾਬੂ ਕਰਨ ਦੀ ਗੱਲ ਆਖੀ। GROUND REPORTS TV NEWS INDIA ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਿਸ਼ੌਰਾ ਸਿੰਘ ਪੰਨੂ। ਦੇਸ਼ ਅੰਦਰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੋਣ ਵਾਲੇ ਝਗੜਿਆਂ ਨੂੰ ਰੋਕਣ ਲਈ ਭਾਵੇਂ ਚੋਣ ਕਮਿਸ਼ਨ ਵੱਲੋਂ ਨਿਗਰਾਨ ਟੀਮਾਂ ਦਾ ਗਠਨ ਕੀਤਾ ਗਿਆ ਹੈ ਤੇ ਪੁਲਿਸ ਵੀ ਚੌਕਸ ਨਜ਼ਰ ਆ ਰਹੀ ਹੈ, ਪਰ ਪਿੰਡਾਂ ਤੇ ਕਸਬਿਆਂ ਅੰਦਰ ਅੱਜ ਵੀ ਝਗੜੇ ਹੋਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜ਼ਿਲ੍ਹਾ ਤਰਨਤਾਰਨ ਦੇ ਪੁਲਿਸ ਥਾਣਾ ਵਲਟੋਹਾ ਅਧੀਨ ਆਉਂਦੇ ਪਿੰਡਵਾੜਾ ਤੇਲੀਆਂ ਵਿਖੇ ਟਰੈਕਟਰ ਤੇ ਜਾ ਰਹੇ ਦੋ ਭਰਾਵਾਂ ਨੂੰ ਰਸਤੇ ਵਿੱਚ ਰੋਕ ਕੇ ਅਸ਼ਲੀਲ ਗਾਣੇ ਵਜਾਉਣ ਦਾ ਇਲਜ਼ਾਮ ਲਗਾ ਕੇ ਭਾਰੀ ਕੁੱਟਮਾਰ ਕਰਨ, ਇੱਕ ਭਰਾ ਨੂੰ ਜ਼ਖਮੀ ਕਰਨ ਤੇ ਟਰੈਕਟਰ ਦੀ ਭੰਨਤੋੜ ਕਰਕੇ ਖੋਹ ਲੈਣ ਦੀ ਘਟਨਾ ਸਾਹਮਣੇ ਆਈ ਹੈ। ਭਾਵੇਂ ਕਿ ਪੁਲਿਸ ਵੱਲੋਂ ਭੰਨਤੋੜ ਕਰਕੇ ਖੋਹੇ ਗਏ ਟਰੈਕਟਰ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜ਼ਖਮੀ ਨੌਜਵਾਨ ਰੇਸ਼ਮ ਸਿੰਘ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਜ਼ਖਮੀ ਨੌਜਵਾਨ ਰੇਸ਼ਮ ਸਿੰਘ ਨੇ ਆਪਣੇ ਨਾਲ ਵਾਪਰੀ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ
ਜਨਰੇਟਰ ਛੱਡ ਕੇ ਆ ਰਿਹਾ ਸੀ ਅਤੇ ਉਹਨਾਂ ਡੱਕ ਕੇ ਪਹਿਲਾਂ ਲਲਕਾਰਾ ਮਾਰਿਆ ਅਜੀਤ ਸਿੰਘ ਨੇ, ਰਣਜੀਤ ਸਿੰਘ ਨੇ ਵੀ ਫੜ ਲਓ ਇਹਨਾਂ ਨੂੰ। ਉਹਨਾਂ ਉਹਦੇ ਮੁੰਡੇ ਨੇ ਮੇਰੇ ਬਾਂਹ 'ਤੇ ਕਿਰਪਾਨ ਮਾਰ ਦਿੱਤੀ ਅਤੇ ਫਿਰ ਨੱਕ 'ਤੇ ਉਹਦੇ ਰਣਜੀਤ ਸਿੰਘ ਨੇ ਮੇਰੇ ਰਾਡ ਮਾਰ ਦਿੱਤੀ। ਫਿਰ ਮੈਂ ਅੱਧ ਕੁ ਬੇਹੋਸ਼ ਹੋ ਗਿਆ ਅਤੇ ਮੇਰੇ ਤੋਂ ਟਰੈਕਟਰ ਖੋਹਣਾ ਚਾਹਿਆ, ਮੈਂ ਨਹੀਂ ਦਿੱਤਾ। ਅਤੇ ਬਾਅਦ ਵਿੱਚ ਉਹਦੀ ਮਾਤਾ ਸੀ, ਪਤਾ ਨਹੀਂ ਕੌਣ ਸੀ, ਉਹਨਾਂ ਮੇਰੇ ਧੌਣ ਦੇ ਉੱਤੇ ਬੇਸਬਾਲ ਮਾਰਿਆ ਅਤੇ ਕੁਝ ਅਣਪਛਾਤੇ ਵਿਅਕਤੀ ਆਏ ਅਤੇ ਉਹਨਾਂ ਦੇ ਪਿਓ ਤੋਂ, ਰਣਜੀਤ ਸਿੰਘ ਤੋਂ ਰਾਡ ਖੋਹ ਕੇ ਮੇਰੇ ਰਾਡਾਂ ਮਾਰੀਆਂ ਪੱਟ 'ਤੇ। ਅਤੇ ਫਿਰ ਮੇਰਾ ਭਰਾ ਮੇਰੇ ਨਾਲ ਸੀ, ਉਹ ਝਗੜੇ ਨੂੰ ਵੇਖ ਕੇ ਥੋੜ੍ਹਾ ਜਿਹਾ ਪਿੱਛੇ ਹੋ ਗਿਆ ਅਤੇ ਫਿਰ ਉਹਨਾਂ ਜਦੋਂ ਆਖਿਆ ਫੜ ਲਓ ਫੜ ਲਓ, ਮਰ ਗਏ ਮਰ ਗਏ ਹੋ ਗਏ, ਫਿਰ ਉਹ ਛੱਡ ਕੇ ਅਣਪਛਾਤੇ ਵਿਅਕਤੀ ਭੱਜ ਗਏ। ਅਤੇ ਫਿਰ ਮੇਰੇ ਪਿਤਾ ਜੀ ਨੇ ਮੈਨੂੰ ਉੱਥੋਂ ਚੁੱਕ ਕੇ ਖੜ੍ਹਿਆ ਅਤੇ ਫਿਰ ਹਸਪਤਾਲ ਲੈ ਕੇ ਆਏ।
ਹੁਣ ਹੀ ਉਸ ਦਿਨ ਹੀ ਗੱਲ ਹੋਈ, ਇਹਦਾ ਕੀ ਕਾਰਨ ਹੈ?
ਇਹ ਅੰਕਲ ਜੀ ਉਹ ਨਜਾਇਜ਼ ਬਣਾਉਂਦੇ ਆ ਵੀ ਇਹ ਸਾਡੇ ਘਰ ਅੱਗੇ ਗਾਣੇ ਗੂਣੇ ਲਾ ਕੇ ਲੰਘਦੇ, ਪਰ ਸਾਡੀ ਕੋਈ ਇੱਦਾਂ ਦੀ ਗੱਲ ਨਹੀਂ ਆ। ਅਸੀਂ ਡੈਕ ਵੀ ਬੰਦ ਸੀ ਅਤੇ ਆਪਣਾ ਅਸੀਂ ਆਪਣੇ ਮੂੰਹ ਧਿਆਨ ਜਾ ਰਹੇ ਸੀ ਉਹਨਾਂ।
ਅਰਸ਼ਦੀਪ ਜੀ, ਉਸ ਦਿਨ ਜਿਹੜੀ ਆ ਕੁੱਟਮਾਰ ਵਾਲੀ ਘਟਨਾ ਹੋਈ ਹੈ, ਸੱਟ ਲੱਗੀ, ਤੁਹਾਡੇ ਭਰਾ ਨੂੰ ਜ਼ਖਮੀ ਕੀਤਾ, ਇਹ ਕੀ ਗੱਲ ਉਸ ਦਿਨ ਹੋਈ?
ਸਾਹਿਬ ਜੀ, ਅਸੀਂ ਨਾ ਸੁਖਚੈਨ ਸਿੰਘ ਸਰਪੰਚ ਵਾੜਾ ਤੇਲੀਆਂ, ਉਹਨਾਂ ਦੇ ਘਰੋਂ ਜਨਰੇਟਰ ਦੇ ਕੇ ਵਾਪਸ ਆ ਰਿਹਾ ਸੀ।
ਹੂੰ
ਉਹਨਾਂ ਦੇ ਘਰੋਂ ਜਨਰੇਟਰ ਦੇ ਕੇ ਵਾਪਸ ਆ ਰਿਹਾ ਸੀ ਅਤੇ ਰਸਤੇ ਵਿੱਚ ਸ਼ੁਭਪ੍ਰੀਤ ਪੁੱਤਰ ਅਜੀਤ ਸਿੰਘ, ਉਸ ਨੇ ਸਾਡਾ ਰਸਤਾ ਰੋਕਿਆ ਅਤੇ ਗੰਦਾ ਗਾਣਾ ਨਹੀਂ ਲਾਇਆ ਅਤੇ ਮੈਂ ਨਾਲ ਹੀ ਆਪਣੇ ਭਰਾ ਦੇ ਨਾਲ ਹੀ ਟਰੈਕਟਰ 'ਚ, ਭਰਾ ਟਰੈਕਟਰ ਚਲਾ ਰਿਹਾ ਸੀ, ਮੈਂ ਨਾਲ ਮਗਰਾੜ 'ਤੇ ਬੈਠਾ ਹੋਇਆ ਸੀ।
ਹੂੰ
ਅਤੇ ਸ਼ੁਭਪ੍ਰੀਤ ਨੇ ਪਿਓ ਨੇ ਜਦੋਂ ਲਲਕਾਰਾ ਮਾਰਿਆ ਅਤੇ ਸ਼ੁਭਪ੍ਰੀਤ ਨੇ ਮੇਰੇ ਭਰਾ ਦੇ ਕਿਰਪਾਨ ਮਾਰ ਦਿੱਤੀ।
ਸਿਵਲ ਹਸਪਤਾਲ ਸੁਰ ਸਿੰਘ ਦੇ ਮੈਡੀਕਲ ਅਫਸਰ ਡਾਕਟਰ ਕਮਲਪ੍ਰੀਤ ਸਿੰਘ ਨੇ ਹਸਪਤਾਲ ਵਿੱਚ ਜੇਰੇ ਇਲਾਜ ਜ਼ਖਮੀ ਨੌਜਵਾਨ ਰੇਸ਼ਮ ਸਿੰਘ ਦੀ ਹਾਲਤ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ
ਰੇਸ਼ਮ ਸਿੰਘ ਸਨ of Hira Singh ਜਿਹੜਾ ਇੱਥੇ ਇੱਕ ਐਡਮਿਟ ਹੋਇਆ, ਉਹਨੂੰ ਸੱਟਾਂ ਲੱਗੀਆਂ ਹੋਈਆਂ ਸਰੀਰ ਤੇ, ਤੇ ਉਹਦਾ ਜਿਹੜਾ ਹੈਗਾ ਆ ਡਾਕਟਰ ਦੇ ਹਿਸਾਬ ਨਾਲ ਪਰਚਾ ਕੱਟਿਆ ਗਿਆ ਹੈਗਾ ਤੇ ਬਾਕੀ ਐਮਐਲਆਰ ਰਿਪੋਰਟ ਤੇ ਹੋ ਗਈ ਉਹਦੀ। ਬਾਕੀ ਜਿਹੜੀ ਫਰਦਰ ਰਿਪੋਰਟਿੰਗ ਹੈ, ਜੇ ਐਕਸਰੇ 'ਚ ਹੈ, ਸਾਰਾ ਕੁਛ ਹੈ, ਉਹ ਫਿਰ ਜਿਉਂ ਜਿਉਂ ਕਾਰਵਾਈ ਪੂਰੀ ਜਿਹੜੀ ਹੈ ਪਾਈ ਜਾਏਗੀ।
ਦੂਜੀ ਧਿਰ ਦੇ ਸ਼ੁਭਦੀਪ ਸਿੰਘ ਨਾਲ ਜਦੋਂ ਸੰਪਰਕ ਕੀਤਾ ਤਾਂ ਸਰਕਾਰੀ ਹਸਪਤਾਲ ਘਰਿਆਲਾ ਵਿਖੇ ਦਾਖਲ ਸ਼ੁਭਦੀਪ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਜਿੱਥੇ ਨਕਾਰਿਆ, ਉੱਥੇ ਉਸਨੇ ਨੌਜਵਾਨ ਰੇਸ਼ਮ ਸਿੰਘ ਖਿਲਾਫ ਅਸ਼ਲੀਲ ਗਾਣੇ ਵਜਾਉਣ ਦੇ ਦੋਸ਼ ਲਗਾਏ।
ਜੀ ਅਸੀਂ ਭਾਜੀ ਕਰੀਬ 8 ਤੋਂ ਲੈ ਕੇ 9 ਦਾ ਟਾਈਮ ਹੋਊਗਾ ਜੀ, ਘਰੇ ਆਪਣੇ ਬੈਠੇ ਸੀਗੇ ਜੀ ਅਤੇ ਬਾਹਰ ਇੰਨੇ ਨੂੰ ਮਤਲਬ ਕਿ ਆਵਾਜ਼ ਆਈ ਕਿ ਜਿੱਦਾਂ ਕਿ ਟਰੈਕਟਰ ਰੁਕਿਆ ਸੀਗਾ ਜੀ, ਉਹਦੇ ਦੇ ਉੱਪਰ ਮਤਲਬ ਕਿ ਬਹੁਤ ਅਸ਼ਲੀਲ ਗਾਣੇ ਚੱਲ ਰਹੇ ਸੀਗੇ। ਅਤੇ ਜਦੋਂ ਮੇਰੇ ਪਿਤਾ ਜੀ ਨੇ ਬਾਹਰ ਜਾ ਕੇ ਦੇਖਿਆ ਕਿ ਉਹਦੇ ਉੱਪਰ ਇੱਕ ਮਨਜੀਤ ਸਿੰਘ ਪੁੱਤਰ ਬਲਕਾਰ ਸਿੰਘ ਪਿੰਡ ਬੜਾ ਤੇਲੀਆਂ ਅਤੇ ਇੱਕ ਅਰਸ਼ਦੀਪ ਸਿੰਘ ਅਤੇ ਰੇਸ਼ਮ ਸਿੰਘ ਹੀਰਾ ਸਨ of Hira Singh ਜੀ, ਇਹ ਆਪਣਾ ਬੜਾ ਸ਼ੇਰ ਸਿੰਘ ਉੱਪਰ ਬੈਠੇ ਹੋਏ ਸੀਗੇ। ਮੇਰੇ ਪਿਤਾ ਜੀ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਨਾ ਰੁਕੋ, ਜੇ ਤੁਸੀਂ ਰੁਕਣਾ ਤਾਂ ਗਾਣੇ ਜਿਹੜੇ ਤੁਸੀਂ ਲਾਏ ਮਤਲਬ ਕਿ ਇਹ ਬੰਦ ਕਰ ਦਿਓ ਇਹਦੇ ਜੀ। ਭਾਜੀ ਇਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਗਾਣੇ ਬੰਦ ਨਹੀਂ ਕਰਨੇ, ਨਾ ਸਾਨੂੰ ਕੋਈ ਰੋਕ ਹੀ ਸਕਦਾ। ਅਤੇ ਇਹ ਭਾਜੀ ਗਾਲਾਂ ਕੱਢਦੇ ਹੋਏ ਅਤੇ ਨਾਲੇ ਕਹਿੰਦੇ ਕਿ ਕੋਈ ਗੱਲ ਨਹੀਂ, ਤੁਹਾਨੂੰ ਵੇਖ ਲੈਂਦੇ, ਹੁਣੇ ਵੇਖ ਲੈਂਦੇ ਹਾਂ। ਅਗਾਂਹ ਸਰਪੰਚ ਸੁਖਚੈਨ ਸਿੰਘ ਦੀ ਪਿੰਡ ਬੜਾ ਤੇਲੀਆਂ ਜਦੋਂ ਅੱਗੇ ਘਰ ਸਾਡੇ ਤੋਂ, ਉਹਨਾਂ ਦੇ ਵਿਆਹ ਤੇ ਚਲੇ ਗਏ ਜੀ। ਅਸੀਂ ਬੂਹਾ ਮਾਰ ਕੇ ਆਪਦੇ ਘਰੇ ਪੈ ਗਏ ਜੀ। ਸਰ 25 ਕੁ 20-25 ਮਿੰਟ ਬਾਅਦ ਸਰ ਇਹਨਾਂ ਦੇ ਘਰੋਂ ਇੱਕ ਗੱਡੀ ਆਈ ਸਵਿਫਟ ਜੀ, ਇੱਕ ਉਹ ਟਰੈਕਟਰ ਅਤੇ ਤਿੰਨ ਕੁ ਮੋਟਰਸਾਈਕਲ ਸੀਗੇ ਜਿਹੜੇ ਆਏ, ਉਹ ਆਣ ਕੇ ਬਾਹਰ ਰੁਕ ਗਏ ਭਾਜੀ। ਅਤੇ ਜਦੋਂ ਮਤਲਬ ਕਿ ਆਪਣਾ ਇਹਨਾਂ ਨੇ ਆਉਂਦਿਆਂ ਸਾਰ ਹੀ ਸਰ ਬਾਅਦ 'ਚੋਂ ਆਪਣਾ ਗਲ ਪੈ ਗਏ ਸਾਡੇ ਮਤਲਬ।
ਪੁਲਿਸ ਥਾਣਾ ਵਲਟੋਹਾ ਅਧੀਨ ਆਉਂਦੀ ਪੁਲਿਸ ਚੌਂਕੀ ਅਲਗੋਂ ਕੋਠੀ ਦੇ ਇੰਚਾਰਜ ਸਾਹਿਬ ਸਿੰਘ ਹੋਰਾਂ ਨੇ ਦੱਸਿਆ ਕਿ ਬਣਦੀਆਂ ਧਾਰਾਵਾਂ ਤਹਿਤ ਹਮਲਾ ਕਰਨ ਵਾਲਿਆਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਏ।
ਦੀ ਮੁਕੱਦਮਾ ਦਰਜ ਕੀਤਾ ਗਿਆ ਜੀ। ਇੱਕ ਮੇਨ ਮੁਕੱਦਮਾ ਜਿਹੜਾ ਰੇਸ਼ਮ ਸਿੰਘ ਪੁੱਤਰ ਹੀਰਾ ਸਿੰਘ ਵੱਲੋਂ ਦਰਜ ਕੀਤਾ ਗਿਆ ਵਾ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਾਂਚ ਦੌਰਾਨ ਗੋਲੀਆਂ ਚੱਲਣ ਦੇ ਦੋਸ਼ ਝੂਠੇ ਸਾਬਤ ਹੋਏ ਨੇ।
ਜਾਬਤਾ ਲੱਗਾ ਹੋਣ ਦੇ ਬਾਵਜੂਦ ਜਿਹੜੀ ਆ ਉਹ ਹਥਿਆਰਾਂ ਨਾਲ ਫਾਇਰਿੰਗ ਕੀਤੀ ਗਈ, ਉਹਦੇ 'ਚ ਕਿੰਨੀ ਕੁ ਸੱਚਾਈ ਸਾਹਮਣੇ ਆਈ ਹੈ?
ਉਸ ਦੇ ਸਬੰਧ ਵਿੱਚ ਮੈਂ ਵੀ ਮੌਕਾ ਤੇ ਦੋ ਵਾਰੀ ਗਿਆ ਸੀ ਤੇ ਮੈਨੂੰ ਵੀ ਕਿਸੇ ਨੇ ਮਤਲਬ ਗੋਲੀ ਚੱਲਣ ਬਾਰੇ ਨਹੀਂ ਉਹਨਾਂ ਨੇ ਦੱਸਿਆ। ਉਸ ਤੋਂ ਬਾਅਦ ਸੀਨੀਅਰ ਅਫਸਰ ਵੀ ਮੌਕੇ ਤੇ ਆਏ ਨੇ, ਉਹਨਾਂ ਨੇ ਵੀ ਤਸਦੀਕ ਕੀਤੀ ਆ ਤੇ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਉਹਨਾਂ ਕਿਹਾ ਕਿ ਜਲਦ ਹੀ ਘਟਨਾ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਫੜ ਕੇ ਕਾਨੂੰਨ ਹਵਾਲੇ ਕੀਤਾ ਜਾਵੇਗਾ।
ਮਾਮਲੇ ਦੀ ਪੜਤਾਲ ਚੱਲ ਰਹੀ ਹੈ ਜੀ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਬਾਰੇ ਉਹਦੇ ਰੇਡ ਕਰ ਰਹੇ ਹਾਂ।
ਭਾਵੇਂ ਕਿ ਘਟਨਾ ਸਮੇਂ ਭੰਨ ਤੋੜ ਕਰਕੇ ਖੋਹੇ ਟਰੈਕਟਰ ਨੂੰ ਪੁਲਿਸ ਨੇ ਬਰਾਮਦ ਕਰਕੇ ਆਪਣੇ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰ ਲਿਆ ਹੈ, ਪਰ ਟਰੈਕਟਰ ਸਵਾਰ ਦੋ ਭਰਾਵਾਂ ਦੀ ਕੁੱਟਮਾਰ ਕਰਨ ਵਾਲੀ ਧਿਰ ਵੱਲੋਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਬਾਰੇ ਪਿੰਡ ਦੇ ਮੌਜੂਦਾ ਸਰਪੰਚ ਸੁਖਚੈਨ ਸਿੰਘ ਨੇ ਕਿਹਾ ਕਿ ਕਾਨੂੰਨੀ ਕਾਰਵਾਈ ਤੋਂ ਬਚਣ ਲਈ ਮੇਰੇ ਸਿਆਸੀ ਵਿਰੋਧੀਆਂ ਦੀ ਸ਼ਹਿ ਤੇ ਝੂਠਾ ਡਰਾਮਾ ਕੀਤਾ ਗਿਆ ਹੈ, ਜਿਸ ਬਾਰੇ ਉਹਨਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੇ ਚੋਣ ਕਮਿਸ਼ਨ ਪਾਸੋਂ ਕਾਨੂੰਨ ਨਾਲ ਖਿਲਵਾੜ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਇਸ ਤਰ੍ਹਾਂ ਮੈਂ ਸੁਖਚੈਨ ਸਿੰਘ ਸਰਪੰਚ ਪਿੰਡ ਬੜਾ ਤੇਲੀਆਂ।
ਇਹ ਬੰਦੇ ਮੇਰਾ ਜਨਰੇਟਰ ਲਗਾਏ ਸੀ, ਇਹਨਾਂ ਨੇ ਬੋਰ ਖਰਾਬ ਸੀ, ਇਹਨਾਂ ਬੋਰ ਕਰਵਾਉਣਾ ਸੀ, ਜਨਰੇਟਰ ਛੱਡ ਕੇ ਵਾਪਸ ਜਾ ਰਹੇ। ਇਹ ਰਸਤੇ ਦੇ ਵਿੱਚ ਜਦੋਂ ਗਏ ਆ, ਮੇਰੇ ਰਸਤੇ ਦੇ ਵਿੱਚ ਅੱਗੇ ਘਰ ਆ ਇਹਨਾਂ ਦਾ ਰਣਜੀਤ ਸਿੰਘ ਦਾ ਤੇ ਸ਼ੁਭਪ੍ਰੀਤ ਸਿੰਘ ਦਾ ਲੜਕਾ। ਇਹਨਾਂ ਨੇ ਇਹਨਾਂ ਬੰਦਿਆਂ ਨੂੰ ਮਤਲਬ ਘੇਰ ਕੇ ਤੇ ਮੈਂ ਆਖਿਆ ਵੀ ਤੁਸੀਂ ਗੰਦੇ ਗਾਣੇ ਲਾਉਂਦੇ ਜੀ, ਡਿੱਕ ਲਾਉਂਦੇ ਜੀ। ਇਹਨਾਂ ਨੂੰ ਘੇਰ ਕੇ ਉਹ ਸ਼ੁਭਪ੍ਰੀਤ ਨੰਗਾ ਹੋ ਕੇ ਵਿਖਾਉਂਦਾ ਰਿਹਾ। ਉਹ ਇਹਨਾਂ ਨੇ ਆਖਿਆ ਵੀ ਤੁਸੀਂ ਇਹਦੀ ਗਲਤੀਆਂ ਨਹੀਂ ਕਰੀਆਂ। ਇਹਨਾਂ ਬੰਦਿਆਂ ਨੂੰ ਸੱਟਾਂ ਲਾ ਦਿੱਤੀਆਂ, ਇਹਨਾਂ ਟਰੈਕਟਰ ਭੰਨ ਤੋੜ ਕੇ ਅੰਦਰ ਲਾ ਦਿੱਤਾ। ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹਨਾਂ ਨੂੰ ਸੱਟਾਂ ਲੱਗੀਆਂ। ਮੈਂ ਜਾ ਕੇ ਇਹਨਾਂ ਨੂੰ ਪੜਤਾਲ ਕੀਤੀ, ਲੱਭਿਆ ਜਾ ਕੇ, ਇਹਨਾਂ ਦਾ ਫੋਨ ਵੀ ਉਹਨਾਂ ਨੇ ਖੋਹ ਲਿਆ। ਮੈਂ ਉਹਨਾਂ ਨੂੰ ਲੱਭ ਕੇ ਜਾ ਕੇ ਤੇ ਮੁੜ ਕੇ ਦਰਖਾਸਤ ਦਿੱਤੀ ਅਲਗੋਂ ਕੋਠੀ ਚੌਂਕੀ 'ਚ, ਕਿਉਂਕਿ ਮੁੜ ਕੇ ਬਾਅਦ ਵਿੱਚ ਸੁਰ ਸਿੰਘ ਜਾ ਕੇ ਦਾਖਲ ਕਰਵਾਇਆ। ਮੈਂ ਬਹੁਤ ਵਾਰ ਹੋਣ ਦੇ ਤਾਂ ਤੇ ਮਤਲਬ ਇਹਨਾਂ ਬੰਦਿਆਂ ਦੀ ਹਿਫਾਜ਼ਤ ਕੀਤੀ। ਉਹ ਬੰਦਿਆਂ ਨੇ, ਮੈਂ 2 ਵਜੇ ਤੱਕ ਸੁਰ ਸਿੰਘ ਹਸਪਤਾਲ ਦੇ ਵਿੱਚ ਰਿਹਾ। ਇਹਨਾਂ ਬੰਦਿਆਂ ਨੇ ਝੂਠਾ ਡਰਾਮਾ ਰਚ ਕੇ ਤੇ ਝੂਠੇ ਨਤੀਜੇ ਲੈ ਕੇ ਉੱਥੇ ਰਿਜ਼ਲਟ ਲਈ ਫਿਰਦੇ ਆ। ਇਹਨਾਂ ਸ਼ਰਾਰਤੀ ਅਨਸਰਾਂ ਨੂੰ, ਜਿਹੜੇ ਗਲਤ ਕੰਮ ਡਰਾਮੇ ਰਚਾਉਂਦੇ ਆ, ਉਹਨਾਂ ਦੇ ਉੱਚ ਅਧਿਕਾਰੀਆਂ ਤੋਂ ਮੈਂ ਮੰਗ ਕਰਦਾ, ਚੋਣ ਕਮਿਸ਼ਨਰ ਸਾਹਿਬ ਤੋਂ, ਐਸਐਸਪੀ ਸਾਹਿਬ ਤੋਂ, ਵੀ ਇੰਨੇ ਡਰਾਮੇਬਾਜ਼ ਬੰਦਿਆਂ ਨੂੰ ਇਹਨਾਂ ਨੂੰ ਕਾਰਵਾਈ ਕਰਕੇ ਤੇ ਨੱਥ ਪਾਈ ਜਾਵੇ।
ਹੁਣ ਵੇਖਣਾ ਇਹ ਹੋਵੇਗਾ ਕਿ ਘਟਨਾ ਲਈ ਜ਼ਿੰਮੇਵਾਰ ਅਸਲ ਦੋਸ਼ੀਆਂ ਨੂੰ ਸਾਹਮਣੇ ਲਿਆਉਣ ਲਈ ਪੁਲਿਸ ਕੀ ਕਾਰਵਾਈ ਅਮਲ ਵਿੱਚ ਲਿਆਉਂਦੀ ਏ। GROUND REPORTS TV NEWS INDIA ਲਈ ਕੈਮਰਾਮੈਨ ਹਰਵਿੰਦਰ ਸਿੰਘ ਭਾਟੀਆ ਦੇ ਨਾਲ ਪਿਸ਼ੌਰਾ ਸਿੰਘ ਪੰਨੂ ਵੱਲੋਂ ਤਿਆਰ ਕੀਤੀ ਇਹ ਵਿਸ਼ੇਸ਼ ਰਿਪੋਰਟ।